ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਬਹੁਤ ਸੋਹਣਾ ਪਿਆਰਾ ਪਿਆਰਾ ਪ੍ਰੀਟੀ ਜਿਹਾ ਸੂਟ ਜਿਹੜਾ ਕਿ ਆਪਾਂ ਲੈ ਕੇ ਆਏ ਆਂਗੇ। ਇਹਦਾ ਕਲਰ ਐਂਡ ਕੰਬੀਨੇਸ਼ਨ ਬਹੁਤ ਜ਼ਿਆਦਾ ਹੀ ਸੋਹਣਾ। ਇਹ ਸੂਟ ਵੀ ਸਾਨੂੰ ਚੈਲੰਜ ਹੋ ਗਿਆ ਸੀ ਵੀ ਤੁਸੀਂ ਇਹ ਸੂਟ ਨਹੀਂ ਬਣਾ ਸਕਦੇ, ਪਰ ਆਪਾਂ ਨੇ ਇਹ ਸੂਟ ਨੂੰ ਵੀ ਬਣਾ ਕੇ ਦਿਖਾਇਆ। ਇਹਦਾ ਕਲਰ ਕੰਟਰਾਸਟ ਬਹੁਤ ਸੋਹਣਾ ਤੇ ਇਹਦੀਆਂ ਮੋਰਨੀਆਂ ਨੇ ਜਿਹੜੀਆਂ, ਇਹ ਮੋਰਨੀਆਂ ਵਾਲਾ ਜਿਹੜਾ ਦਬਕਾ ਸੀਗਾ, ਕਹਿੰਦੇ ਵੀ ਇਹ ਦਬਕੇ ਦਾ ਕਲਰ ਆ ਜਿਹੜਾ ਇਹ ਕਿਤੋਂ ਨਹੀਂ ਮਿਲ ਸਕਦਾ, ਤੇ ਉਹਦੇ ਕਰਕੇ ਆਪਣੀ ਥੋੜੀ ਜਿਹੀ ਗਰਾਰੀ ਫਸ ਗਈ ਸੀ, ਪਰ ਆਪਾਂ ਨੇ ਇਹ ਸੂਟ ਆ ਜਿਹੜਾ ਉਹਨੂੰ ਡਿਜ਼ਾਈਨ ਕਰ ਕਰ ਹੀ ਦਿੱਤਾ। ਇਹ ਵਾਲਾ ਡਿਜ਼ਾਈਨ ਆ ਜੀ ਪੂਰੇ ਦਾ ਪੂਰਾ, ਤੁਸੀਂ ਵੇਖ ਹੀ ਰਹੇ ਹੋ ਇਹ ਵਾਲਾ ਡਿਜ਼ਾਈਨ, ਇਹ ਵਾਲਾ ਕਲਰ ਕੰਬੀਨੇਸ਼ਨ। ਹਾਂਜੀ, ਆਹ ਵਾਲਾ ਜਿਹੜਾ ਕਿ ਸੂਟ ਤੁਸੀਂ ਵੇਖ ਰਹੇ ਹੋ, ਇਹਦੇ ਸੂਟ ਨੂੰ ਆਪਾਂ ਨੂੰ ਸਾਰਿਆਂ ਨੇ ਚੈਲੰਜ ਕਰਤਾ ਸੀ, ਕਹਿੰਦੇ ਵੀ ਜਿਹੜੇ ਕਲਰ ਦੀ ਮੋਰਨੀ ਤੇ ਦਬਕਾ ਲੱਗਿਆ ਹੋਇਆ ਤੁਸੀਂ ਕਿਤੋਂ ਨਹੀਂ ਲੈ ਸਕਦੇ, ਪਰ ਆਪਾਂ ਨੇ ਇਹ ਚੈਲੰਜ ਐਕਸੈਪਟ ਕੀਤਾ ਤੇ ਇਹ ਮੋਰਨੀਆਂ ਵਾਲਾ ਸੂਟ, ਦਬਕੇ ਦੀਆਂ ਮੋਰਨੀਆਂ ਬਣੀ ਹੋਈ ਨੇ। ਕਲਰ ਦੇਖੋ ਜਿਹੜਾ ਦਬਕੇ ਦਾ ਲੱਗਿਆ ਹੋਇਆ, ਤੇ ਉਹ ਆਪਾਂ ਨੇ ਲਿਆਂਦਾ ਦਬਕਾ ਖਰੀਦ ਕੇ, ਪੂਰੇ ਬਾਜ਼ਾਰ, ਪੂਰੇ ਪੰਜਾਬ ਦੇ ਬਾਜ਼ਾਰ ਤੋਂ ਵੀ ਮਿਲਿਆ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਹੋਈ। ਸਾਰਾ ਸੂਟ ਆ ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਬਣੇਗਾ। ਘੇਰੇ ਦਾ ਕੰਮ, ਬਾਜੂ ਦਾ ਕੰਮ ਤੇ ਉੱਪਰ ਜਿਹੜੀ ਬੂਟੀ ਆ ਉਹ ਵੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਆ। ਫਰੰਟ ਐਂਡ ਬੈਕ ਦੋਨੋਂ ਸਾਈਡ ਤੇ ਹੀ ਬਹੁਤ ਸੋਹਣਾ ਲੱਗ ਰਿਹਾ। ਮੈਂ ਤੁਹਾਨੂੰ ਬੈਕ ਤੋਂ ਵੀ ਦਿਖਾਉਣੀ ਆ। ਇਹ ਵਾਲੀ ਜਿਹੜੀ ਕਿ ਬੈਕ ਦੇ ਵਿੱਚ ਸਾਰੀ ਬੂਟੀ ਹੈ, ਛੋਟੀ ਛੋਟੀ ਬਣੀ ਹੋਈ ਹੈਗੀ ਸਾਰੀ ਬੈਕ ਦੇ ਵਿੱਚ ਬੂਟੀ। ਇਹ ਵੇਖੋ ਤੁਸੀਂ ਬੂਟੀ ਦਾ ਕੰਮ, ਸਾਰੀ ਸ਼ਰਟ ਦੇ ਵਿੱਚ ਬੈਕ ਤੇ ਵੀ ਬੂਟੀ। ਹਾਂਜੀ, ਜਿਹੜਾ ਕਿ ਦਬਕੇ ਦਾ ਕੰਮ ਆ ਤੁਸੀਂ ਵੇਖ ਹੀ ਰਹੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਫਰੰਟ ਐਂਡ ਬੈਕ ਦੋਨੋਂ ਸਾਈਡ ਤੋਂ। ਫਰੰਟ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਬਾਜੂ ਦਾ ਕੰਮ ਆ, ਬਹੁਤ ਹੈਵੀ ਲੁੱਕ ਦੇ ਵਿੱਚ ਜਿਹੜੀਆਂ ਕਿ ਸਲੀਵਸ ਬਣੀਆਂ ਨੇ। ਟੋਟਲੀ ਦਬਕੇ ਦੇ ਨਾਲ ਸੂਟ ਰੈਡੀ ਹੋਇਆ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਨੇ ਜਿਹੜਾ ਕਿ ਵਰਕ ਹੈ ਉਹ ਕਰ ਦਿੱਤਾ ਗਾ। ਆਹ ਵਾਲਾ ਦੇਖੋ, ਤੇ ਸਲਵਾਰ ਦੇ ਪੌਂਚੇ ਤੇ ਵਰਕ ਹੈ। ਤੇ ਦੁਪੱਟਾ ਜੇ ਤੁਸੀਂ ਵੇਖੋਗੇ ਤੇ ਦੁਪੱਟੇ ਦੇ ਵਿੱਚ ਵੀ ਚਾਰ ਚੰਨ ਆਪਣੇ ਲਾਈ ਦਿੱਤੇ ਨੇ। ਦੁਪੱਟੇ ਦਾ ਕੰਮ ਬਹੁਤ ਸੋਹਣਾ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਤੇ ਫਰੰਟ ਤੇ ਬਹੁਤ ਸੋਹਣੀ ਆਪਾਂ ਨੇ ਫੁਲਝੜੀ ਦੀ ਨੂੰ ਛੱਡ ਕੇ ਬਹੁਤ ਡਿਫਰੈਂਟ ਜਿਹੇ ਕਲਰ ਦੀ ਲੇਸ ਲਗਾਈ ਹੈ, ਤੇ ਨਾਲ ਹੀ ਆਪਾਂ ਨੇ ਜਿਹੜੀ ਕਿ ਓਪਨ ਪੱਟੀ ਹੈ ਉਹ ਵੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਤੇ ਨਾਲ ਹੀ ਜਿਹੜਾ ਦੁਪੱਟਾ, ਦੁਪੱਟੇ ਦਾ ਪਿਓਰ ਆਰਗੇਂਜਾ ਸਟੱਫ ਹੈ ਤੇ ਇਹਦੀ ਜਿਹੜੀ ਬੂਟੀ ਆ ਉਹ ਵੀ ਦਬਕੇ ਦੀ ਬਣਾਈ ਹੈ, ਤੇ ਨਾਲ ਨਾਲ ਸਾਰਾ ਜਿਹੜਾ ਦਬਕੇ ਦਾ ਕੰਮ ਹੈ ਬਹੁਤ ਸੋਹਣਾ, ਬਹੁਤ ਜ਼ਿਆਦਾ ਪ੍ਰੀਟੀ ਹੋਇਆ ਗਾ। ਤੇ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਜਾਏ ਕਿ ਬਹੁਤ ਸੋਹਣਾ ਸੂਟ ਹੈ ਜਿਹੜਾ ਕਿ ਉਹ ਰੈਡੀ ਹੋਇਆ ਗਾ। Thank you so much ਜੀ ਵੀਡੀਓ ਨੂੰ ਦੇਖਣ ਲਈ ਤੇ ਸ਼ੇਅਰ ਕਰਨ ਲਈ। Thank you ਜੀ।